ਮੈਂ ਥੋੜ੍ਹੀ ਪਾਣੀ ਦੀ ਗੱਲ ਹੀ ਹੋਰ ਕਰਨਾ, ਇੱਧਰ ਪੰਜਾਬ ਹਰਿਆਣੇ ਦੇ ਪਾਣੀ ਵਾਲਾ ਵੀ ਬੜਾ ਮਸਲਾ ਪਿਆ ਹੋਇਆ ਹੈ। ਮਾਨ ਸਾਹਿਬ ਕਹਿ ਰਹੇ ਪਾਣੀ ਅਸੀਂ ਦੇਣਾ ਨਹੀਂ, ਸੈਣੀ ਸਾਹਿਬ ਕਹਿੰਦੇ ਕਿ ਪਾਣੀ ਤੇ ਅਸੀਂ ਲੈਣਾ ਹੈ। BBMB ਵਾਲਾ ਕੀ ਮਸਲਾ ਹੈ ਜੀ? ਇਹ ਤੇ ਕੇਂਦਰ ਤੱਕ ਪਹੁੰਚ ਗਿਆ ਇਹ ਮਸਲਾ ਵੀ।
ਸਰ, ਇਹ ਬਹੁਤ ਵੱਡਾ ਮਸਲਾ ਹੈ। ਇਹ ਮਸਲਾ ਨਹੀਂ, ਇਹ ਜਿੱਦਾਂ ਕਹਿ ਲਈਏ ਨਾ ਕਿ ਨਾ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਹੈ।
ਤੇ ਮਸਲੇ ਤੋਂ ਵੀ ਅੱਗੇ ਟੱਪਿਆ ਪਿਆ।
ਸਰ, ਇਹ ਮਸਲੇ ਤੋਂ ਵੀ ਵੱਡਾ ਮਸਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹ ਬਹੁਤ ਵੱਡਾ ਮਸਲਾ ਬਣੇਗਾ ਜੀ, ਜਿਸ ਤਰ੍ਹਾਂ ਕਲਾਈਮੇਟ ਚੇਂਜ ਹੋ ਰਿਹਾ। ਦੇਖੋ, ਮੈਂ ਆਪਦੇ ਮੁੱਖ ਮੰਤਰੀ ਦੇ ਨਾਲ ਖਲੋਤਾ, ਇਹ ਮੈਂ ਨਹੀਂ ਪਰਵਾਹ ਕਰਦਾ ਫੇਕ ਫੂਕ ਆਈਡੀਆਂ ਵਾਲੇ ਇਹ ਕਿਹਦੇ ਸਮਰਥਕ ਹੈ, ਕਿਹਦੇ ਨਹੀਂ ਹੈ।
ਜੀ।
ਜਿੱਥੇ ਜ਼ਰੂਰਤ ਹੈ, ਅਸੀਂ ਆਪਦੇ ਮੁੱਖ ਮੰਤਰੀ ਦੇ ਨਾਲ ਖੜਾਂਗੇ। ਸਾਡੇ ਮੁੱਖ ਮੰਤਰੀ ਨੇ ਬੜਕ ਮਾਰੀ ਆ ਤੇ ਜਾਇਜ਼ ਮਾਰੀ ਆ। ਉਹ ਕਿਵੇਂ ਮਾਰੀ ਆ, ਤਕਨੀਕੀ ਤੌਰ ਤੇ ਉਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ।
ਜੀ ਬਿਲਕੁਲ, ਇੱਥੋਂ ਹੀ ਗੱਲ ਦਾ ਪਤਾ ਲੱਗਣਾ ਕੀ ਹੈ।
ਜਿੱਥੇ ਗਲਤ ਹੁੰਦਾ ਸਾਡਾ ਚੀਫ ਮਿਨਿਸਟਰ, ਜਿੱਥੇ ਥੱਲੇ ਲੱਗਦਾ ਅਸੀਂ ਕਹਿੰਦੇ ਆ, ਪਰ ਜਿੱਥੇ ਉਹਦੀ ਬੜਕ ਜਾਇਜ਼ ਆ, ਸਾਨੂੰ ਸਾਰਿਆਂ ਨੂੰ ਖਲੋਣ। ਵੈਸੇ ਮੈਂ ਕਿਸੇ ਨੂੰ ਨਹੀਂ ਕਹਿੰਦਾ, ਕਿਸੇ ਨੇ ਖਲੋਣਾ ਨਾ ਖਲੋਣਾ ਉਹਦਾ ਅਧਿਕਾਰ ਖੇਤਰ ਆ, ਪਰ ਮੈਂ ਆਪਣੇ ਮੁੱਖ ਮੰਤਰੀ ਦੇ ਨਾਲ ਖਲੋਤਾ।
ਜੀ।
ਉਹਦਾ ਇੱਕ ਕਾਰਨ ਹੈ। ਕਾਰਨ ਇਹ ਆ ਕਿ ਦਰਿਆਈ ਪਾਣੀ ਤੇ ਸਾਡੇ ਖੁੱਸੇ ਹੀ ਸਨ, ਡੈਮਾਂ ਦੇ ਕੰਟਰੋਲ ਤੇ ਸਾਡੇ ਖੁੱਸੇ ਹੀ ਸਨ। ਦੁਨੀਆ ਦੇ ਵਿੱਚ ਵਾਹਿਦ ਨਜ਼ੀਰ ਤੇ ਅਸੀਂ ਬਣੇ ਕਿ ਸਭ ਕੁਝ ਸਾਡਾ ਹੈ ਤੇ ਸਾਡੇ ਕੋਲ ਸਾਡਾ ਹੱਕ ਨਹੀਂ ਹੈ, ਪਰੰਤੂ ਜੋ ਫਿਕਸ ਕੋਟਾ ਹੈ ਸਟੇਕ ਹੋਲਡਰਸ ਦਾ, ਕੀ ਗੱਲ ਹੈ ਬਈ, ਤੁਸੀਂ ਮਤਲਬ ਕਿ ਦੋ ਵਾਰੀ ਜੰਮੇ ਹੋ ਕਿ ਤੁਸੀਂ 103% ਯੂਜ਼ ਕਰੋ, ਤੇ ਪੰਜਾਬ ਜਿਹੜਾ ਕਿ ਸਾਰੀਆਂ ਚੀਜ਼ਾਂ ਦਾ ਹੱਕਦਾਰ ਆ ਉਹ 99% ਹੈ, ਤੇ ਜਿਹੜਾ ਉਹਦਾ ਘਾਟਾ ਹੈ ਉਹ ਕਿਹਦੇ ਤੋਂ ਪੂਰਾ ਕਰਵਾਵੇ ਬਈ?
ਜੀ।
ਤਕਨੀਕੀ ਤੌਰ ਤੇ ਸਮਝੋ ਸਰ। ਲਓ, ਮੈਂ ਤੁਹਾਨੂੰ ਇੱਕ ਨਾ ਤਕਨੀਕੀ ਤੌਰ ਤੇ ਸਮਝਾਉਣਾ।
ਜੀ ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਗੱਲ ਹੈ ਇੱਥੇ ਸੱਚ।
BBMB ਹੈ ਨਾ, ਭਾਖੜਾ ਤੋਂ ਆਵੇ ਮੁਟਿਆਰ ਨੱਚਦੀ, ਬਿਜਲੀ ਪਾਣੀ ਭਾਖੜਾ। ਹੁਣ ਭਾਖੜਾ ਕਿੱਥੋਂ ਨਿਕਲਦੀ ਹੈ? BBMB, Bhakra Beas Management Board, ਠੀਕ ਹੈ, ਸਾਰੇ ਸਟੇਕ ਹੋਲਡਰ ਆ ਗਏ ਉਹਦੇ 'ਚ।
ਜੀ।
ਹੁਣ ਜਿਹੜੀ ਉੱਥੋਂ ਭਾਖੜਾ ਨਿਕਲਦੀ ਹੈ ਸਰ, ਭਾਖੜਾ ਜਿਹੜੀ ਹੈ ਉਹ ਪਾਣੀ ਲੈ ਕੇ ਜਾਂਦੀ ਹੈ ਇੱਕ ਫਿਕਸ ਕੋਟਾ ਐਤਕੀ।
ਜੀ।
ਹੁਣ ਪਾਣੀ ਦਾ ਜਿਹੜਾ ਸਾਈਕਲ ਹੁੰਦਾ ਸਰ, ਲਓ ਤੁਹਾਨੂੰ ਇੱਕ ਨਵੀਂ ਜਾਣਕਾਰੀ ਦਿੰਦਾ। ਜਿਵੇਂ ਆਪਣਾ ਫਾਈਨੈਂਸ਼ੀਅਲ ਈਅਰ ਸ਼ੁਰੂ ਹੁੰਦਾ 1 ਅਪ੍ਰੈਲ ਤੋਂ ਤੇ ਨਵਾਂ ਸਾਲ ਸ਼ੁਰੂ ਹੁੰਦਾ ਹੈ ਅੰਗਰੇਜ਼ਾਂ ਵਾਲਾ 1 ਜਨਵਰੀ ਤੋਂ, ਤੇ ਸਾਡਾ ਦੇਸੀਆਂ ਦਾ ਹੁੰਦਾ 1 ਵਿਸਾਖ ਤੋਂ।
ਜਨਵਰੀ ਤੋਂ।
ਉਵੇਂ ਜਿਹੜਾ BBMB ਦਾ ਪਾਣੀ ਦਾ ਸਾਈਕਲ ਹੈ ਉਹ 21 ਮਈ ਤੋਂ ਸਟਾਰਟ ਹੁੰਦਾ ਹੈ।
21 ਮਈ ਤੋਂ, ਮਤਲਬ ਇੱਕ ਈਅਰ ਜੇ ਆਪਾਂ ਕਹੀਏ ਤਾਂ ਉਹ।
ਜੀ ਸਰ, ਹਾਂਜੀ, 21 ਮਈ ਤੋਂ 20 ਮਈ ਤੱਕ।
ਜੀ।
ਯਾਨੀ ਜੇ ਆਪਾਂ ਨਵਾਂ ਸਾਈਕਲ ਦੇਖਾਂਗੇ, 21 ਮਈ 2025 ਤੋਂ ਸਟਾਰਟ ਹੋਏਗਾ, 20 ਮਈ 2026 ਚ ਜਾ ਕੇ ਇੱਕ ਸਾਲ ਦਾ ਕੋਟਾ ਜਿਹੜਾ ਉਹ ਹੋਏਗਾ।
ਜੀ। 26 ਤੱਕ ਜਾਏ।
ਹਰਿਆਣੇ ਨੂੰ ਉਹ ਪਾਣੀ ਦੇਣਾ ਸੀ 2.97 MAF, million ਏਕੜ ਫੀਟ, ਜਿਹੜਾ ਕਿ ਰੋਜ਼ਾਨਾ ਹੁਣ ਕੁਝ ਅਖਬਾਰ ਤੇ ਲਿਖ ਰਹੇ ਨੇ 8,500 ਕਿਊਸੈਕ ਪਾਣੀ ਰੋਜ਼ਾਨਾ ਦਾ।
ਜੀ।
ਪਰ ਮੇਰੇ ਖਿਆਲ ਦੇ ਨਾਲ 9500 ਦੇ ਕਰੀਬ ਬਣਦਾ ਹੈ।
ਜੀ।
ਠੀਕ ਹੈ, ਉਹ ਡੇਲੀ ਦਾ ਫਿਕਸ ਕਰ ਦਿੱਤਾ। ਸਮਝ ਗਏ ਹੁਣ ਕਿ ਸਾਲ ਦੇ ਵਿੱਚ ਤੁਹਾਨੂੰ ਇੰਨਾ ਪਾਣੀ ਦੇਣਾ ਹੈ, ਪਰ ਡੇ ਤੁਹਾਡਾ ਪਾਣੀ ਇੰਨਾ ਵਗਦਾ ਹੋਣਾ ਚਾਹੀਦਾ ਹੈ।
ਹੂੰ। ਜੀ।
ਠੀਕ ਹੈ ਨਾ? ਇਹ ਇੱਕ ਪੈਮਾਨਾ ਹੈ, ਮਿਲੀਅਨ ਏਕੜ ਫੀਟ, ਮਿਲੀਅਨ ਏਕੜ, ਮਿਲੀਅਨ ਚ ਕਿੰਨੇ ਹੋ ਗਏ?
ਹੂੰ ਹੂੰ।
10 ਲੱਖ।
ਜੀ।
ਯਾਨੀ 10 ਲੱਖ ਕਿੱਲੇ ਚ ਇੱਕ ਇੱਕ ਫੀਟ ਪਾਣੀ ਹੋਵੇ ਤਾਂ ਉਹ ਕੀ ਬਣੇਗਾ? 1 MAF।
ਜੀ।
ਕਲੀਅਰ ਹੋ ਗਿਆ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇੱਥੇ ਕਿੰਨਾ ਬਣਿਆ? 2.97 ਇਹਨਾਂ ਦਾ।
ਜੀ।
ਠੀਕ ਹੈ, ਹੁਣ ਗੱਲ ਇਹ ਆ ਕਿ ਬਈ ਅਸੀਂ ਜੇ ਦੇਖੀਏ ਇਹ ਜਿਹੜਾ ਸਿਸਟਮ ਹੈ ਆਪਣਾ, ਬਈ ਇਹਨਾਂ ਨੂੰ ਕੋਟਾ ਫਿਕਸ ਕਰਤਾ, ਚਲੋ 8,500 ਕਿਊਸਿਕ ਡੇਲੀ ਜਾਂ 9,500 ਕਿਊਸਿਕ ਡੇਲੀ।
ਹੂੰ। 9 ਜੀ। ਹੂੰ।
ਹੁਣ ਉਹਨਾਂ ਨੇ ਆਪਣੀ ਵਰਤੋਂ ਜਿਹੜੀ ਆ ਉਹ ਪਹਿਲਾਂ ਹੀ ਪੂਰੀ ਕਰ ਲਈ ਕੋਟੇ ਦੀ, ਯਾਨੀ 103% ਉਹਨਾਂ ਨੇ ਯੂਜ਼ ਕਰ ਲਿਆ ਹਰਿਆਣੇ ਨੇ, ਤੇ ਪੰਜਾਬ ਨੇ ਕੀਤਾ 99%।
ਹੂੰ। ਯੂਜ਼ ਕਰ ਲਿਆ ਆਲਰੇਡੀ। ਹੂੰ। ਹੂੰ।
ਠੀਕ ਹੈ ਜੀ। ਹੁਣ ਜਿਹੜਾ ਉਹ ਸਾਈਕਲ ਸੀਗਾ, ਜਿਹੜਾ ਆ ਹੁਣ 20 ਮਈ ਨੂੰ ਪੂਰਾ ਹੋਣਾ ਹੈ, ਉਹਨਾਂ ਨੇ ਉਸ ਸਾਈਕਲ ਦੇ ਪੂਰੇ ਹੋਣ ਤੋਂ ਪਹਿਲਾਂ, ਸਾਲ ਪੂਰੇ ਹੋਣ ਤੋਂ ਪਹਿਲਾਂ ਆਪਦਾ ਪਾਣੀ ਵਰਤ ਲਿਆ।
ਜੀ। ਵਰਤ ਲਿਆ।
ਉਹਦੇ ਵਿੱਚ ਸਰ ਇਹ ਹੁੰਦਾ ਨਾ ਕਿ ਪਰਾਂ ਜਾਂਦਾ ਹੈ, ਸ਼ਾਇਦ 500 ਕਿਊਸਿਕ ਪਾਣੀ ਤੇ ਗਿਆ ਦਿੱਲੀ ਨੂੰ, 400 ਕਿਊਸਿਕ ਪਾਣੀ ਜਿਹੜਾ ਭਾਖੜਾ ਚੋਂ ਭੌਂ ਕੇ ਆਪਣੇ ਆ ਜਾਂਦਾ ਪੰਜਾਬ 'ਚ।
ਜੀ। ਹੂੰ।
ਆ ਤੁਸੀਂ ਸਰਦੂਲਗੜ੍ਹ ਏਰੀਆ ਆ, ਡੱਬਵਾਲੀ ਤੋਂ ਪਰਾਂ ਵੀ ਇੱਕ ਬ੍ਰਾਂਚ ਹੀ ਲੰਘਦੀ ਹੈ ਨਾ ਭਾਖੜਾ ਵਾਲੀ, ਮਤਲਬ ਕਿ ਇੱਧਰ ਐ ਵੀ ਆ ਜਾਂਦੀ ਹੈ ਹਰਿਆਣੇ ਦੇ ਪਿੰਡ ਆ ਉਹ, ਪਰ ਕੁਝ ਮਤਲਬ ਕਿ ਆਪਣੇ ਪਿੰਡ ਨੇ ਜਿਹੜੇ ਉਸ ਨੂੰ ਇਸਤੇਮਾਲ ਕਰਦੇ ਨੇ।
ਡੱਬ ਵਾਲੀ ਤੋਂ ਹੈਗੀ ਹੈਗੀ ਹੈ ਜੀ। ਜੀ।
ਕੁਝ ਪਾਣੀ ਇੱਥੇ ਰਹਿ ਗਿਆ, ਕੁਝ ਪਾਣੀ ਗਾ ਰਾਜਸਥਾਨ ਨੂੰ ਵੀ ਜਾਂਦਾ ਹੈ।
ਹੂੰ।
ਠੀਕ ਹੈ ਜੀ, ਕਰ ਕਰਾ ਕੇ ਹਰਿਆਣੇ ਕੋਲ ਸ਼ਾਇਦ 6800 ਕਿਊਸਿਕ ਪਾਣੀ ਰਹਿੰਦਾ ਹੈ।
ਜੀ।
ਮਤਲਬ ਕਿ ਆਹ ਕਹਾਣੀ ਹੈ ਜੀ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ।
ਹੂੰ। ਪਾਣੀ ਦੀ ਕਹਾਣੀ ਹੈ।
ਹਾਂ ਜੀ, ਪਾਣੀ ਦੀ ਕਹਾਣੀ ਇਹ ਆ, ਸਰਲ ਅਰਥਾਂ 'ਚ ਜੇ ਆਪਾਂ ਸਮਝੀਏ, ਸਾਦੇ ਢੰਗ 'ਚ, ਤਾਂ ਗੱਲ ਇਹ ਆ ਕਿ ਜਿੰਨਾ ਪਾਣੀ ਉਹਨਾਂ ਨੂੰ ਆਪਾਂ ਸਾਲ ਦਾ ਦੇਣਾ ਸੀਗਾ, ਫਰਜ਼ ਕਰੋ ਕਿ ਆਪਣੀ ਨਹਿਰੀ ਪਾਣੀ ਦੀ ਵਾਰੀ ਆ, ਆਪਣਾ ਕਿਸੇ ਨਾਲ ਚੱਲਦਾ ਪਿਆ ਸਾਂਝਾ ਕੰਮ, ਆਪਾਂ ਉਹਨੂੰ ਪਾਣੀ ਦੇਣਾ ਕਿ ਬਈ ਦੂਜੀ ਵਾਰੀ ਤੂੰ ਲਾਉਣੀ ਆ।
ਹੂੰ। ਹੂੰ। ਜੀ। ਹੂੰ।
ਠੀਕ ਹੈ ਜੀ, ਯਾਨੀ ਇੱਕ ਮੈਂ ਲਾਉਂਗਾ, ਦੂਜੀ ਤੂੰ ਲਾਉਣੀ ਆ, ਤਾਂ ਇਦਾਂ ਤਬਾਦਲਾ ਵਾਰੀ ਦਾ ਵੀ ਉਹ ਡਬਲ ਉਹ ਲਾ ਲੂਗਾ, ਡਬਲ ਉਹ ਲਾ ਲੂਗਾ।
ਜੀ।
ਹੁਣ ਉਹ ਕਵੇ ਕਿ ਬਈ ਪਿਛਲੀ ਵਾਰੀ ਤਾਂ ਸੁੱਕੀ ਲੰਘ ਗਈ,
ਹੂੰ।
ਹੁਣ ਪਿਛਲੀ ਵਾਰੀ ਸੁੱਕੀ ਲੰਘ ਗਈ, ਆਪਦੀ ਜਿਹੜੀ ਤੀਜੀ ਵਾਰੀ ਉਹ ਮੈਨੂੰ ਬਣਾ, ਐਦਾਂ ਥੋੜੀ ਚੱਲਦਾ ਹੁੰਦਾ ਵੀ ਜਿਹਦੇ ਵਾਰੀ ਉਹ ਸੁੱਕੀ ਲੰਘ ਗਈ ਸੋ ਲੰਘ ਗਈ।
ਹੂੰ। ਲੰਘ ਗਈ, ਬਿਲਕੁਲ।
ਹੁਣ ਉਹ ਹੈ ਕਿ ਪੰਜਾਬ ਇਹ ਕਹਿ ਰਿਹਾ ਕਿ ਡੈਮਾਂ ਦਾ ਪਾਣੀ ਘੱਟ ਆ, ਸਾਡੀ 100% ਵਰਤੋਂ ਕਿਵੇਂ ਹੋਊਗੀ ਬਾਈ?
ਤਬਾਦਲਾ ਤੇ ਵਾਰੀਆਂ ਦਾ। ਹੂੰ। ਜੀ।
ਤੁਸੀਂ ਸਾਨੂੰ ਵੀ ਸਮਝਾਓ ਨਾ ਫਾਰਮੂਲਾ ਕਿ ਪਾਣੀ ਜਿਹੜਾ ਉਹਦਾ ਪੱਧਰ ਘਟ ਗਿਆ ਡੈਮਾਂ 'ਚ, ਤਾਂ ਭਾਈ ਅਸੀਂ ਉਹ 100% ਆਪਦਾ ਯੂਜ਼ ਕਰਨਾ ਜਿਹੜਾ, ਸਾਡੀ ਯੂਜ਼ਿੰਗ ਕਿੱਥੋਂ ਹੋਏਗੀ?
ਹੂੰ। ਜੀ।
ਸਾਨੂੰ ਨਹੀਂ ਚਾਹੀਦਾ, ਤੁਸੀਂ 103% ਕਰਕੇ ਬੈਠੇ ਹੋ।
ਬਿਲਕੁਲ ਬਿਲਕੁਲ। ਹਰਿਆਣਾ ਅਸੀਂ ਇਕੱਲੇ ਕਿਉਂ ਕਰੀਏ?
ਸੋ ਲੜਾਈ ਜਿਹੜੀ ਆ ਉਹ ਟੈਕਨੀਕਲੀ ਸਮਝਣ ਦੀ ਜ਼ਰੂਰਤ ਆ।
ਹੂੰ।
ਤਾਂ ਇੱਥੇ ਮਾਨ ਸਾਹਿਬ ਜਿਹੜੇ ਆ ਉਹ ਮੇਰੇ ਖਿਆਲ ਦੇ ਨਾਲ ਇੱਕ ਵਾਜਬ ਸਟੈਂਡ ਤੇ ਅੜੇ ਹੋਏ ਆ, ਪਰ ਉਹਦੇ ਵਿੱਚ ਇੱਕ ਸਿਆਸੀ ਐਂਗਲ ਵੀ ਆ।
ਜੀ। ਹੂੰ। ਜੀ।
ਸਿਆਸੀ ਐਂਗਲ ਕੀ ਆ? ਉਹ ਸਿਆਸੀ ਐਂਗਲ ਤੁਸੀਂ ਸਾਰਿਆਂ ਨੂੰ ਦੱਸ ਚੁੱਕੇ ਹੋ। ਹੁਣ ਯਾਦ ਕਰਵਾਵਾਂ?
ਕਰਾ ਦਿਓ ਮਾੜਾ ਜਿਹਾ ਦੁਬਾਰਾ।
ਨਾਇਬ ਸੈਣੀ ਦੀ ਖਬਰ ਕੀਤੀ ਸੀ ਨਾ 5-6 ਦਿਨ ਪਹਿਲਾਂ ਤੁਸੀਂ?
ਕੀਤੀ ਸੀ, ਕੀਤੀ ਸੀ, ਬਿਲਕੁਲ।
ਵੀ ਉਹ ਪੰਜਾਬ ਦੇ ਪਿੰਡਾਂ 'ਚ
ਜ਼ੀਰਕਪੁਰ ਦੇ ਨੇੜੇ ਉਧਰ ਏਰੀਏ 'ਚ
ਦਸਤਾਰ ਬੰਨ੍ਹ ਕੇ ਸੈਣੀ ਸਮਾਜ ਦੇ ਵਿੱਚ ਪੂਰੀ ਮਤਲਬ ਕਿ ਪੈਂਠ ਬਣਾ ਰਿਹਾ।
ਜੀ।
ਅਸਲੀ ਗੇਮ ਇਹ ਆ। ਤਾਂ ਮਾਨ ਸਾਹਿਬ ਨੇ ਫਿਰ ਆਖਿਆ ਕਿ ਆ ਜਾ ਮਾਸੀ ਦਾ ਪੁੱਤਾ, ਦੇਵਾਂ ਚਾਹ ਨਾਲ ਤੈਨੂੰ ਆਂਡਾ। ਉਹਨਾਂ ਨੇ ਕਰਤੀ ਘੁੱਗੀ ਕਹਿ।
ਜੀ। ਮੌਕਾ ਮਿਲਿਆ ਤੇ ਚਲੋ।
ਤਾਂ ਬਸ ਆਹੀ ਕੁਝ ਹੁੰਦਾ। ਪਰ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇਸ ਪੱਖ ਤੋਂ ਵੇਖਣ ਦੀ ਜ਼ਰੂਰਤ ਹੈ ਕਿ ਤਕਨੀਕੀ ਤੌਰ ਤੇ ਇੱਕ ਤੇ ਹੱਕ ਰਸੀ ਦਾ ਮਾਮਲਾ ਹੈ।
ਜੀ।
ਸੈਕੰਡ ਚੀਜ਼ ਇਹ ਕੋਈ ਦਬਾਅ ਪਾ ਰਹੇ ਆ ਕਿ ਕੇਂਦਰ ਕੋਲ ਜਾਵਾਂਗੇ ਜੀ, ਫਲਾਂ ਕੋਲ ਜਾਵਾਂਗੇ। ਅਰੇ ਯਾਰ, ਕਮਾਲ ਦੀ ਗੱਲ। ਹਾਲਾਂਕਿ ਠੀਕ ਆ, ਉਹਨਾਂ ਦੀ ਸਮੱਸਿਆ ਬਹੁਤ ਵੱਡੀ ਹੋ ਜਾਣੀ ਆ। ਅਭੈ ਚੌਟਾਲਾ ਕਹਿ ਰਹੇ ਨੇ ਕਿ ਅਸੀਂ ਹੁਣ ਪੰਜਾਬ ਦੇ ਰਾਹ ਬਲੌਕ ਕਰ ਦਿਆਂਗੇ, ਕਿਉਂਕਿ ਉੱਥੇ ਸਮੱਸਿਆ ਪੈਦਾ ਹੋ ਗਈ।
ਉਹ ਹੋ ਗਈ, ਬਿਲਕੁਲ ਬਿਲਕੁਲ।
ਸਮੱਸਿਆ ਪੈਦਾ ਇਦਾਂ ਹੋ ਗਈ ਨਾ ਸੁਖਮ ਸਾਹਿਬ, ਪਾਣੀ ਨੂੰ ਕੱਟ ਲੱਗੇ ਨੂੰ ਹੋ ਗਏ ਅੱਜ 8-10 ਦਿਨ।
ਜੀ।
23 ਦੀ ਸ਼ਾਇਦ ਮੀਟਿੰਗ ਸੀਗੀ। ਉਸ ਤੋਂ ਬਾਅਦ ਤਾਂ ਉਹਦੇ ਚ ਕੀ ਹੁੰਦਾ ਕਿ ਜਿਵੇਂ ਹੁਣ ਪਾਣੀ ਪਿੱਛੋਂ ਘਟਾ ਦਿੱਤਾ, ਉਹ 8-10 ਦਿਨਾਂ ਬਾਅਦ ਅਗਾਂਹ ਅਸਰ ਹੋਏਗਾ ਨਾ।
ਬਿਲਕੁਲ।
ਤਾਂ ਉਹਨਾਂ ਦੇ ਕੁਝ ਜ਼ਿਲ੍ਹੇ ਆ ਜਿਹੜੇ ਇਸ ਟਾਈਮ ਕਹਿ ਲਓ ਕਿ ਉੱਥੇ ਟੈਂਕਰ ਮਾਫੀਆ ਸਰਗਰਮ ਹੋ ਗਿਆ। 400 ਦਾ ਟੈਂਕਰ ਸੀ ਜਿਹੜਾ 1200 ਦਾ ਹੋ ਗਿਆ ਯਕਦਮ।
ਹੋ ਜਾਂਦਾ, ਬਿਲਕੁਲ।
ਕੁਝ ਮਤਲਬ ਕਿ ਜਿੱਦਾਂ ਵਾਸ਼ਿੰਗ ਸੈਂਟਰ ਆ ਇਹਨਾਂ ਦੇ, ਸਰਵਿਸ ਸੈਂਟਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ, ਉਹ ਬੰਦ ਕਰਾ ਰਹੇ ਆ ਕਿ ਪਾਣੀ ਦੀ ਦਿੱਕਤ ਹੋ ਜਾਏਗੀ।
ਜੀ ਜੀ ਜੀ।
ਔਰ ਉਹ ਪਾਣੀ ਦੀ ਦਿੱਕਤ ਦਿੱਲੀ ਤੱਕ ਹੋਣੀ ਆ। ਹੁਣ ਜੇ ਤਾਂ ਕੇਜਰੀਵਾਲ ਸਾਹਿਬ ਬੈਠੇ ਹੁੰਦੇ ਦਿੱਲੀ 'ਚ, ਫਿਰ ਸ਼ਾਇਦ ਇਹ ਸਮੱਸਿਆ ਨਾ ਪੈਦਾ ਹੁੰਦੀ, ਬਟ ਹੁਣ ਉੱਥੇ ਵੀ ਸਰਕਾਰ ਬਦਲ ਗਈ ਅਸਰ ਤਾਂ ਆਂਹਦੇ ਨਾ, ਹਾਲਾਤ ਬਦਲ ਗਏ, ਜਜ਼ਬਾਤ ਬਦਲ ਗਏ।
ਹਾਂ, ਬਿਲਕੁਲ, ਇਹ ਰਾਜੀ ਨਹੀਂ ਜੀ।
ਸੋ ਗੱਲ ਇਹ ਹੈ ਕਿ ਆਹ ਕੁਛ ਹੈ ਜੀ।
ਜੀ, ਬਿਲਕੁਲ ਬਿਲਕੁਲ ਜੀ। ਭੱਟੀ ਸਾਹਿਬ ਕਹਿ ਰਹੇ ਨੇ ਕਿ ਇਤਿਹਾਸ ਗਵਾਹ ਹੈ ਕਿ ਜਿਸ ਰਾਜ ਦੇ ਕੁਦਰਤੀ ਸਾਧਨ ਕਹਿੰਦੇ ਹੁੰਦੇ ਆ ਤੇ ਉਹਨਾਂ ਨੂੰ ਆਪ ਨੂੰ ਫਾਇਦਾ ਬਹੁਤ ਘੱਟ ਹੁੰਦਾ, ਭਾਵੇਂ ਕੋਲਾ ਹੋਵੇ ਤੇ ਭਾਵੇਂ ਪਾਣੀ ਹੋਵੇ। ਔਰ ਮਿੰਟੂ ਜੀ, ਕਾਫੀ ਸਾਰੇ ਦੋਸਤ ਕਹਿ ਰਹੇ ਨੇ, ਥੋੜ੍ਹਾ ਜਿਹਾ ਆਪਾਂ ਦਰੁਸਤ ਕਰ ਰਹੇ ਨੇ ਕਿ ਨਵਾਂ ਸਾਲ ਜਿਹੜਾ ਦੇਸੀ ਦੇ ਹਿਸਾਬ ਨਾਲ ਇੱਕ ਚੇਤ ਤੋਂ ਸ਼ੁਰੂ ਹੁੰਦਾ ਹੈ।
ਅੱਛਾ, ਇੱਕ ਚੇਤ ਅਸੀਂ ਵਿਸਾਖ ਹੈ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਅਸੀਂ ਉਹਨੂੰ ਕੋਈ ਨਹੀਂ ਕਰ ਦਿਆਂਗੇ ਜੀ, ਅਪਡੇਟ ਕਰ ਹੀ ਦਿੱਤਾ ਹੈ।
ਹਾਂਜੀ ਹਾਂਜੀ, ਮਨਜ਼ੂਰ ਕਰਦੇ ਹਾਂ ਵਿਚਕਾਰ ਤੁਹਾਡਾ ਕਮੈਂਟ ਮੈਂ ਨਹੀਂ ਪੜ੍ਹ ਸਕਦਾ ਸੀ ਗੱਲ ਦੇ। ਜੀ, ਅੱਜ ਕੱਲ੍ਹ ਜਨਵਰੀ ਫਰਵਰੀ ਆਪਾਂ ਜ਼ਿਆਦਾ ਕਰਦੇ ਹਾਂ ਨਾ।
ਹਾਂਜੀ ਹਾਂਜੀ, ਨਹੀਂ ਮੈਂ ਤਾਂ ਆਖਿਆ ਵਿਸਾਖ ਤੋਂ ਸ਼ਾਇਦ ਮੇਰਾ ਭੁਲੇਖਾ ਹੈ ਜੀ, ਚਲੋ ਕੋਈ ਗੱਲ ਨਹੀਂ ਜੀ।
ਜੀ ਚਲੋ ਚਲੋ ਜੀ, ਕਾਫੀ ਦੋਸਤਾਂ ਦਾ ਜਿਨ੍ਹਾਂ ਨੇ ਕਮੈਂਟ ਕੀਤਾ, ਸ਼ੁਕਰੀਆ ਜੀ। ਇੱਕ ਗੁਰਬਖਸ਼ ਸਿੰਘ ਜੀ ਕਮੈਂਟ ਕਰ ਰਹੇ ਸੀਗੇ, ਮਿੰਟੂ ਜੀ ਤੁਹਾਨੂੰ ਸ਼ਿਕਾਇਤ ਲਾ ਰਹੇ ਸੀ ਕਿ ਤੁਹਾਡਾ ਬੰਦਾ ਮੇਰਾ ਕਮੈਂਟ ਨਹੀਂ ਲੈ ਰਿਹਾ।
ਅੱਛਾ ਜੀ, ਨਾ ਭਾਈ ਕੋਈ ਗੱਲ ਨਹੀਂ ਜੀ, ਤੁਸੀਂ ਗੁਰਬਖਸ਼ ਜੀ ਇੱਥੇ ਆ ਜਾਓ, ਆਪਾਂ ਕੰਨੋਂ ਫੜ ਲੈਣਾ, ਗੱਲ ਕਿਹੜੇ ਇੱਥੇ ਮੂੰਹ ਤੇ ਕਮੈਂਟ ਕਰਾ ਦੇਣੇ ਤੁਹਾਡੇ।
ਤੇ ਗੁਰਬਖਸ਼ ਜੀ, ਜੀ ਜੀ ਜੀ, ਤੇ ਤੁਸੀਂ ਕਮੈਂਟ ਦੁਬਾਰਾ ਭੇਜੋ ਜੀ, ਮੈਨੂੰ ਤੁਹਾਡਾ ਕਮੈਂਟ ਲੱਭਿਆ ਨਹੀਂ, ਮੈਂ ਲੱਭਿਆ ਵੀ ਦੁਬਾਰਾ, ਤੇ ਤੁਹਾਡਾ ਕਮੈਂਟ ਮੈਨੂੰ ਜ਼ਰੂਰ ਭੇਜ ਦਿਓ, ਮੈਂ ਪੜਾਂਗਾ
ਆ ਦੇਖੋ ਕਿੰਨੇ ਜਿਹੜੇ ਮਤਲਬ ਕਿ ਕਮੈਂਟ ਕਰਨ ਵਾਲੇ ਆ, ਡੇਲੀ ਦੇ ਕਮੈਂਟ ਕਰਨ ਵਾਲੇ ਔਰ ਅੱਛੀਆਂ ਕਹਿ ਲਓ ਕਿ ਪ੍ਰਤੀਕਿਰਿਆਵਾਂ ਦੇਣ ਵਾਲੇ ਲੋਕ ਆ, ਸਮਝਦਾਰ ਲੋਕ ਆ, ਉਹ ਸਾਰੇ ਕਹਿੰਦੇ ਕਿ ਮਾਨ ਸਾਹਿਬ ਜੇ ਅੜੇ ਰਹਿਣ, ਸਟੈਂਡ ਉਹਨਾਂ ਦਾ ਵਾਜਬ ਹੈ, ਅਸੀਂ ਨਾਲ ਆ।
ਜੀ। ਹੂੰ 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 ਜੀ, ਬਿਲਕੁਲ ਬਿਲਕੁਲ
ਤਾਂ ਮਤਲਬ ਇਹ ਹੈ ਕਿ ਯੂ ਟਰਨ ਮਾਰ ਕੇ ਤੇ ਮੇਰੇ ਖਿਆਲ ਦੇ ਨਾਲ ਫਸ ਜਾਣਗੇ ਸਮਾਂ ਦੀ।
ਬਿਲਕੁਲ।
ਹੁਣ ਯੂ ਟਰਨ ਨਹੀਂ ਵੱਜਣਾ, ਕਿਉਂਕਿ ਗੱਲ ਤੇ 20 ਦਿਨ ਦੀ ਹੈ ਨਾ, ਗੱਲ ਕੋਈ ਵੱਡੀ ਨਹੀਂ ਹੈਗੀ, ਗੱਲ ਏਡੀ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ, ਗੱਲ ਤੇ 20 ਦਿਨਾਂ ਦੀ ਸੀ।
ਹੂੰ ਹੂੰ ਸਹੀ ਗੱਲ ਹੈ। 20 ਦਿਨਾਂ ਦੀ।
ਪਰ ਮਾਨ ਸਾਹਿਬ ਨੇ ਕਿਤੇ ਨਾ ਕਿਤੇ ਸੈਣੀ ਸਾਹਿਬ ਨੂੰ ਚੇਤਾ ਦਿੱਤਾ ਕਿ ਸੈਣੀ ਸਾਹਿਬ, ਜੇ ਸਾਡੇ ਨਾਲ ਖਾਏਗਾ ਔਖਾ ਰਹੇਗਾ,
ਜੀ, ਕਾਇਦੇ ਮੇਂ ਰਹੋਗੇ ਤਾਂ ਫਾਇਦੇ ਮੇਂ ਰਹੋਗੇ।
ਕਾਇਦੇ ਮੇਂ ਰਹੋਗੇ ਤਾਂ ਫਾਇਦੇ ਮੇਂ ਰਹੋਗੇ ਮੁੰਨਾ, ਹੈ ਨਾ?
ਜੀ ਜੀ ਖੈਰ ਮਿੰਟੂ ਜੀ। ਜੀ
ਛੇੜੋਗੇ ਤਾਂ ਛੋੜेंगे ਨਹੀਂ।
ਜੀ, ਸ਼ੁਕਰੀਆ ਜੀ ਦੋਸਤੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਨਾਲ ਜੁੜਨ ਲਈ। ਔਰ ਕਾਫੀ ਟਾਈਮ ਦੇ ਕਾਫੀ ਦੋਸਤ ਕਮੈਂਟ ਕਰ ਰਹੇ ਨੇ ਕਿ ਭਾਈ
ਸਿੱਧੂ ਦੀ ਪੀਸੀ।
ਸਿੱਧੂ ਸਾਹਿਬ ਕੀ ਕਰਨਾ ਚਾਹ ਰਹੇ ਨੇ। ਇਹਨਾਂ ਦੇ ਮੈਂ ਨਾਮ ਵੀ ਪੜ੍ਹ ਦੇਣਾ ਜੀ। ਸ਼ਾਨੂਪੁਰੀ ਸਾਹਿਬ ਦਾ ਇਹਨਾਂ ਨੇ 10 ਕੁ ਵਾਰੀ ਲਗਾਤਾਰ ਕਮੈਂਟ ਕੀਤਾ ਕਿ ਸਿੱਧੂ ਸਾਹਿਬ ਕੀ।